ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬੱਚਿਆਂ ਦੇ ਜਲਦੀ ਵਿਆਹ ਲਈ ਉਪਾਅ ਬਾਰੇ ਗੱਲ ਕਰਾਂਗੇ। ਅੱਜ ਜੋ ਉਪਾਅ ਦੱਸਣ ਜਾ ਰਹੇ ਹਾਂ, ਇਹ ਬਹੁਤ ਹੀ ਕਾਰਗਰ ਤੇ ਚਮਤਕਾਰੀ ਉਪਾਅ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਕਰਦੇ ਹੋ ਤਾਂ ਤੁਹਾਡੀ ਮਨੋਕਾਮਨਾ ਜਲਦੀ ਹੀ ਪੂਰੀ ਹੋ ਜਾਵੇਗੀ। ਅੱਜ ਦੀ ਵੀਡੀਓ ਦੇ ਵਿੱਚ ਜੋ ਉਪਾਅ ਦੱਸਣ ਜਾ ਰਹੇ ਹਾਂ, ਇਸ ਉਪਾਅ ਨਾਲ ਅੱਜ ਤੱਕ ਲੱਖਾਂ ਲੋਕਾਂ ਦੇ ਵਿਆਹ ਹੋ ਚੁੱਕੇ ਹਨ ਅਤੇ ਇਕਲੌਤਾ ਇਹ ਅਜਿਹਾ ਉਪਾਅ ਹੈ ਜੋ ਜਲਦੀ ਤੋਂ ਜਲਦੀ ਆਪਣਾ ਅਸਰ ਦਿਖਾਉਂਦਾ ਹੈ। ਸਾਧ ਸੰਗਤ ਜੀ, ਤੁਹਾਨੂੰ ਬੇਨਤੀ ਹੈ ਕਿ ਜੇਕਰ ਅੱਜ ਦੀ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖੋਗੇ ਤਾਂ ਤੁਹਾਨੂੰ ਇਸ ਦਾ ਲਾਭ ਹੋਵੇਗਾ। ਜੇ ਤੁਸੀਂ ਅੱਧਾ ਅਧੂਰਾ ਵੀਡੀਓ ਦੇਖੋਗੇ ਤਾਂ ਤੁਸੀਂ ਉਪਾਅ ਕਰਨ ਦਾ ਸਹੀ ਤਰੀਕਾ ਨਹੀਂ ਸਮਝ ਪਾਓਗੇ ਅਤੇ ਜੇ ਤੁਸੀਂ ਉਪਾਅ ਨੂੰ ਸਮਝ ਹੀ ਨਹੀਂ ਪਾਓਗੇ ਤਾਂ ਤੁਸੀਂ ਉਪਾਅ ਕਿਵੇਂ ਕਰੋਗੇ, ਅਤੇ ਜੇ ਤੁਸੀਂ ਕਰਦੇ ਵੀ ਹੋ ਤਾਂ ਗਲਤ ਕਰੋਗੇ, ਅਤੇ ਜੇਕਰ ਤੁਸੀਂ ਕਰਦੇ ਵੀ ਹੋ ਤਾਂ ਗਲਤ ਕਰੋਗੇ, ਜਿਸ ਦਾ ਨਤੀਜਾ ਤੁਹਾਨੂੰ ਕਦੇ ਨਹੀਂ ਮਿਲੇਗਾ। ਇਸ ਲਈ ਹਮੇਸ਼ਾ ਅਸੀਂ ਕਹਿੰਦੇ ਹਾਂ ਕਿ ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣੋ, ਪੂਰਾ ਸੁਣੋ। ਸੰਗਤ ਜੀ, ਉਪਾਅ ਕਰਨ ਦੇ ਬਾਰੇ ਪੂਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਤੇ ਜੇਕਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਕਮੈਂਟ ਬਾਕਸ ਦੇ ਨਾਲ ਹੀ ਹਾਈਪ ਬਟਨ ਹੋਵੇਗਾ, ਉਸ ਨੂੰ ਵੀ ਕਲਿੱਕ ਕਰ ਦਿਓ ਜੀ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇ ਤੁਹਾਨੂੰ ਲੱਗਦਾ ਹੈ ਕਿ ਬੱਚਿਆਂ ਲਈ ਰਿਸ਼ਤੇ ਲਗਾਤਾਰ ਆ ਰਹੇ ਹਨ, ਰਿਸ਼ਤੇ ਵਾਲੇ ਗੱਲ ਵੀ ਕਰ ਰਹੇ ਹਨ, ਤੁਹਾਨੂੰ ਲੱਗਦਾ ਹੈ ਕਿ ਰਿਸ਼ਤਾ ਪੂਰੀ ਤਰ੍ਹਾਂ ਨਾਲ ਪੱਕਾ ਹੋ ਜਾਵੇਗਾ, ਗੱਲ ਤੈਅ ਹੋ ਜਾਵੇਗੀ, ਪਰ ਫਿਰ ਵੀ ਪਤਾ ਨਹੀਂ ਉਹ ਲੋਕ ਰਿਸ਼ਤਾ ਕਿਉਂ ਨਹੀਂ ਤੈਅ ਕਰਦੇ, ਕਿਉਂ ਨਹੀਂ ਪੱਕਾ ਕਰਦੇ, ਤੁਸੀਂ ਕੁਝ ਵੀ ਸਮਝ ਨਹੀਂ ਪਾਉਂਦੇ ਹੋ, ਤਾਂ ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਇਹ ਉਪਾਅ ਕਰ ਲੈਣਾ ਚਾਹੀਦਾ ਹੈ, ਜਿਸ ਨੂੰ ਕਰਦੇ ਹੀ ਜੋ ਵੀ ਰਿਸ਼ਤਾ ਲੈ ਕੇ ਆਵੇਗਾ ਉਸ ਦਾ ਦਿਮਾਗ ਇੱਕਦਮ ਬਦਲ ਜਾਵੇਗਾ, ਯਾਨੀ ਕਿ ਜੋ ਰਿਸ਼ਤਾ ਕਰਨ ਆਉਣਗੇ ਉਹਨਾਂ ਦਾ ਮਨ ਬਦਲ ਜਾਵੇਗਾ ਅਤੇ ਉਹ ਰਿਸ਼ਤਾ ਪੱਕਾ ਕਰਕੇ ਹੀ ਜਾਣਗੇ। ਉਪਾਅ ਕਿਵੇਂ ਕਰਨਾ ਹੈ, ਉਪਾਅ ਕਰਨ ਦਾ ਤਰੀਕਾ ਕੀ ਹੈ, ਇਹ ਸਭ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਸਾਧ ਸੰਗਤ ਜੀ, ਵੀਡੀਓ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਵੀ ਕਰ ਦੇਣਾ ਤਾਂ ਕਿ ਦੂਜਿਆਂ ਦੇ ਜੀਵਨ ਦੇ ਵਿੱਚ ਵੀ ਖੁਸ਼ੀਆਂ ਆ ਸਕਣ। ਤੁਸੀਂ ਇਸ ਤਰ੍ਹਾਂ ਕਰਨ ਦੇ ਨਾਲ ਪੁੰਨ ਦੇ ਭਾਗੀ ਬਣ ਸਕਦੇ ਹੋ, ਨਾਲ ਹੀ ਤੁਹਾਡੇ ਜੀਵਨ ਵਿੱਚ ਵੀ ਖੁਸ਼ੀਆਂ ਜ਼ਰੂਰ ਆਉਂਦੀਆਂ ਹਨ। ਤਾਂ ਸੰਗਤ ਜੀ, ਗੱਲ ਕਰਦੇ ਹਾਂ ਕਿ ਤੁਸੀਂ ਉਪਾਅ ਕਿਸ ਤਰ੍ਹਾਂ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਨੂੰ ਕਰਨਾ ਹੈ, ਯਾਨੀ ਕਿ ਸੋਮਵਾਰ।
ਅਤੇ ਇਸ ਉਪਾਅ ਨੂੰ ਮਹੀਨੇ ਦੇ ਪਹਿਲੇ ਸੋਮਵਾਰ ਕਰਨਾ ਹੈ। ਜੇਕਰ ਤੁਸੀਂ ਨਹੀਂ ਵੀ ਕਰ ਸਕਦੇ ਪਹਿਲੇ ਸੋਮਵਾਰ, ਤਾਂ ਤੁਸੀਂ ਅਗਲੇ ਸੋਮਵਾਰ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਤਾਂ ਤੁਸੀਂ ਕੀ ਕਰਨਾ ਹੈ, ਸਵੇਰੇ ਨਹਾ ਧੋ ਕੇ ਉਪਾਅ ਕਰ ਸਕਦੇ ਹੋ ਅਤੇ ਜੇ ਸਵੇਰੇ ਨਾ ਕਰ ਪਾਈ ਤਾਂ ਸ਼ਾਮ ਨੂੰ ਵੀ ਕਰ ਲਓਗੇ, ਕੋਈ ਦਿੱਕਤ ਦੀ ਗੱਲ ਨਹੀਂ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੇ ਪੂਜਾ ਘਰ ਦੇ ਵਿੱਚ ਨਹਾ ਧੋ ਕੇ ਬੈਠੋ, ਜਿੱਥੇ ਤੁਸੀਂ ਆਪਣਾ ਪਾਠ ਪੂਜਾ ਕਰਦੇ ਹੋ। ਤੁਹਾਡੇ ਘਰ ਦੇ ਵਿੱਚ ਇੱਕ ਅਲੱਗ ਤੋਂ ਕਮਰਾ ਬਣਿਆ ਹੋਵੇਗਾ। ਤੇ ਸਾਧ ਸੰਗਤ ਜੀ, ਜਿਨ੍ਹਾਂ ਦੇ ਕੋਈ ਅਲੱਗ ਤੋਂ ਕਮਰਾ ਨਹੀਂ ਬਣਿਆ, ਤਾਂ ਜੇਕਰ ਤੁਸੀਂ ਜਿੱਥੇ ਵੀ ਬੈਠ ਕੇ ਪਾਠ ਪੂਜਾ ਕਰਦੇ ਹੋ, ਉੱਥੇ ਬੈਠ ਕੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਭੋਲੇਨਾਥ ਅਤੇ ਮਾਂ ਪਾਰਵਤੀ ਦੀ ਤਸਵੀਰ ਦੇ ਸਾਹਮਣੇ ਦੀਪਕ ਜਲਾਉਣਾ ਹੈ। ਦੀਪਕ ਜਗਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਗਣਪਤੀ ਭਗਵਾਨ, ਮਾਂ ਪਾਰਵਤੀ, ਕਾਰਤਿਕ ਭਗਵਾਨ, ਉਹਨਾਂ ਸਾਰਿਆਂ ਨੂੰ ਯਾਦ ਕਰਦੇ ਹੋਏ ਆਪਣੀ ਮਨੋਕਾਮਨਾ ਪੂਰੀ ਕਰਨ ਦੀ ਪ੍ਰਾਰਥਨਾ ਕਰੋ। ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜੋ ਵੀ ਰੁਕਾਵਟਾਂ ਆ ਰਹੀਆਂ ਹਨ, ਜਿਵੇਂ ਕਿ ਦੇਖੋ, ਇੱਕ ਗੱਲ ਤੁਹਾਨੂੰ ਇਸ ਦੇ ਨਾਲ ਹੋਰ ਦੱਸ ਦਈਏ ਕਿ ਸਾਰੇ ਬੱਚਿਆਂ ਦੇ ਵਿਆਹ ਦੇ ਵਿੱਚ ਇੱਕੋ ਜਿਹੀਆਂ ਰੁਕਾਵਟਾਂ ਨਹੀਂ ਆਉਂਦੀਆਂ, ਸਾਰਿਆਂ ਦੇ ਵੱਖ-ਵੱਖ ਕਾਰਨ ਹੁੰਦੇ ਹਨ। ਤਾਂ ਤੁਹਾਡਾ ਜੋ ਵੀ ਕਾਰਨ ਰਹਿੰਦਾ ਹੋਵੇ ਬੱਚਿਆਂ ਦੇ ਵਿਆਹ ਟਲਣ ਦਾ, ਬੱਚਿਆਂ ਦੇ ਵਿਆਹ ਦਾ ਯੋਗ ਨਾ ਬਣਨ ਦਾ, ਤੁਸੀਂ ਉਸੇ ਰੁਕਾਵਟ ਨੂੰ ਦੂਰ ਕਰਨ ਲਈ ਬੇਨਤੀ ਕਰੋ, ਪ੍ਰਾਰਥਨਾ ਕਰੋ। ਗਣਪਤੀ ਭਗਵਾਨ ਤੁਰੰਤ ਤੁਹਾਡੀਆਂ ਰੁਕਾਵਟਾਂ ਇੱਕੋ ਵਾਰ ਦੂਰ ਕਰ ਦੇਣਗੇ। ਤੁਸੀਂ ਜਿਸ ਵੀ ਭਗਵਾਨ ਨੂੰ, ਜਿਸ ਵੀ ਗੁਰੂ ਨੂੰ ਮੰਨਦੇ ਹੋ, ਉਹਨਾਂ ਦਾ ਧਿਆਨ ਧਰਦੇ ਹੋਏ ਆਪਣੀ ਪ੍ਰਾਰਥਨਾ, ਆਪਣੀ ਅਰਦਾਸ ਬੇਨਤੀ ਕਰਨੀ ਹੈ। ਤੁਹਾਡੇ ਵਿਆਹ ਨਾਲ ਜੁੜੀਆਂ ਸਾਰੀਆਂ ਮਨੋਕਾਮਨਾਵਾਂ ਤੁਰੰਤ ਪੂਰੀਆਂ ਤੁਹਾਡੇ ਭਗਵਾਨ ਕਰ ਦੇਣਗੇ। ਸਭ ਤੋਂ ਪਹਿਲਾਂ ਇੱਕ ਜੋੜਾ ਲੌਂਗ ਲਓ, ਤਾਂ ਦੋ ਲੌਂਗ ਲਓ। ਦੋ ਲੌਂਗ ਇਸ ਲਈ ਕਿਉਂਕਿ ਸ਼ਾਸਤਰ ਅਨੁਸਾਰ ਦੋ ਜੋੜਾ ਲੌਂਗ ਜੋ ਹੈ ਉਹ ਸ਼ਿਵ ਸ਼ਕਤੀ ਦਾ ਪ੍ਰਤੀਕ ਹਨ। ਦੋਵੇਂ ਲੌਂਗ ਸ਼ਿਵ ਸ਼ਕਤੀ ਦਾ ਪ੍ਰਤੀਕ ਹਨ, ਇਸ ਲਈ ਇੱਕ ਜੋੜਾ ਲੌਂਗ ਹੀ ਲੈਣਾ ਹੈ। ਦੋ ਲੌਂਗ ਦੇ ਨਾਲ ਤੁਸੀਂ ਥੋੜ੍ਹੀ ਜਿਹੀ ਮਿਸ਼ਰੀ ਲਓ ਅਤੇ ਇਸ ਦੇ ਨਾਲ 1 ਰੁਪਏ ਦਾ ਸਿੱਕਾ ਲਓ। 1 ਰੁਪਏ ਦਾ ਸਿੱਕਾ ਤੁਹਾਨੂੰ ਪਿੱਤਲ ਵਾਲਾ ਲੈਣਾ ਚਾਹੀਦਾ ਹੈ ਅਤੇ ਜੇ ਮੰਨ ਲਓ ਪਿੱਤਲ ਵਾਲਾ ਸਿੱਕਾ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਦੂਜਾ ਸਿੱਕਾ ਜੋ ਲੋਹੇ ਵਾਲਾ ਹੁੰਦਾ ਹੈ ਉਸ ਨੂੰ ਵੀ ਲੈ ਸਕਦੇ ਹੋ। ਇਹ ਤਿੰਨ ਚੀਜ਼ਾਂ ਤੁਹਾਨੂੰ ਲੈ ਲੈਣੀਆਂ ਹਨ ਅਤੇ ਇਹ ਤਿੰਨੋਂ ਚੀਜ਼ਾਂ ਇੱਕ ਪਲੇਟ ਵਿੱਚ ਰੱਖ ਲਓ ਅਤੇ ਇੱਕ ਪਲੇਟ ਵਿੱਚ ਰੱਖਣ ਤੋਂ ਬਾਅਦ ਇਸ ਨੂੰ ਹੱਥ ਵਿੱਚ ਲੈ ਕੇ ਸਭ ਤੋਂ ਪਹਿਲਾਂ ਭੋਲੇਨਾਥ ਅਤੇ ਮਾਂ ਪਾਰਵਤੀ ਦੇ ਅੱਗੇ ਇਸ ਵਿੱਚੋਂ 2 ਲੌਂਗ ਚੁੱਕ ਕੇ ਭੇਟ ਕਰ ਦਿਓ। ਤਾਂ ਇੰਨਾ ਕੰਮ ਤੁਹਾਨੂੰ ਕਰਨਾ ਹੈ ਕਿ 2 ਲੌਂਗ ਚੁੱਕ ਕੇ ਭੋਲੇਨਾਥ ਅਤੇ ਮਾਂ ਪਾਰਵਤੀ ਦੇ ਅੱਗੇ ਭੇਟ ਕਰ ਦਿਓ। ਭੇਟ ਕਰਨ ਤੋਂ ਬਾਅਦ ਉਹਨਾਂ ਦੇ ਅੱਗੇ ਬੱਚਿਆਂ ਦੇ ਜਲਦੀ ਵਿਆਹ ਦੀ ਅਰਦਾਸ ਕਰੋ। ਜੇ ਮਾਤਾ ਪਿਤਾ ਇਹ ਉਪਾਅ ਕਰ ਰਹੇ ਹੋਣ ਤਾਂ ਕਰ ਸਕਦੇ ਹਨ ਅਤੇ ਜੇ ਬੱਚੇ ਖੁਦ ਕਰ ਰਹੇ ਹੋਣ ਤਾਂ ਖੁਦ ਵੀ ਉਹ ਆਪਣੀ ਜਲਦੀ ਵਿਆਹ ਦੀ ਪ੍ਰਾਰਥਨਾ ਕਰ ਸਕਦੇ ਹਨ। ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਇਸ ਉਪਾਅ ਨੂੰ ਮੰਦਰ ਵਿੱਚ ਕਰਨ ਜਾਓਗੇ ਤਾਂ ਅੱਗੇ ਚੱਲ ਕੇ ਵੀ ਜਿਵੇਂ ਹੀ ਉਪਾਅ ਦਾ ਪ੍ਰਯੋਗ ਦੱਸਾਂਗੇ ਉਹ ਤੁਸੀਂ ਪੂਰਾ ਨਹੀਂ ਕਰ ਪਾਓਗੇ। ਇਸ ਲਈ ਬਿਹਤਰ ਹੋਵੇਗਾ ਕਿ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਹੀ ਕਰੋ। ਤਾਂ ਇਹ ਹੋਈ ਪਹਿਲੀ ਗੱਲ। ਦੂਜੀ ਗੱਲ ਇਹ ਕਿ ਜੇ ਸ਼ਿਵਲਿੰਗ ਹੋਵੇ ਤੁਹਾਡੇ ਤਾਂ ਸ਼ਿਵਲਿੰਗ 'ਤੇ ਤੁਸੀਂ ਇਹ ਉਪਾਅ ਕਰ ਸਕਦੇ ਹੋ। ਜੇ ਤਸਵੀਰ ਹੋਵੇ ਤਾਂ ਤਸਵੀਰ ਦੇ ਅੱਗੇ ਵੀ ਤੁਸੀਂ ਉਪਾਅ ਕਰ ਸਕਦੇ ਹੋ। ਸਭ ਤੋਂ ਪਹਿਲਾਂ 2 ਲੌਂਗ ਤੁਸੀਂ ਭੇਟ ਕਰ ਦਿੱਤੇ। ਹੁਣ ਉਸ ਤੋਂ ਬਾਅਦ ਜੋ ਪਲੇਟ ਵਿੱਚ ਤੁਹਾਡੇ ਕੋਲ ਜੋ ਸਿੱਕਾ ਅਤੇ ਮਿਸ਼ਰੀ ਹੈ ਤਾਂ ਪਹਿਲਾਂ 1 ਰੁਪਏ ਦਾ ਸਿੱਕਾ ਭੋਲੇਨਾਥ ਅਤੇ ਮਾਂ ਪਾਰਵਤੀ ਨੂੰ 1 ਰੁਪਏ ਦਾ ਸਿੱਕਾ ਪਹਿਲਾਂ ਭੇਟ ਕਰੋ। ਉਸ ਤੋਂ ਬਾਅਦ ਜੋ ਪਲੇਟ ਤੁਹਾਡੇ ਕੋਲ ਮਿਸ਼ਰੀ ਵਾਲੀ ਹੈ ਇਸ ਨੂੰ ਭੋਲੇਨਾਥ ਦੇ ਅੱਗੇ ਰੱਖ ਦਿਓ ਅਤੇ ਹੱਥ ਜੋੜ ਕੇ ਬੇਨਤੀ ਕਰੋ, ਪ੍ਰਾਰਥਨਾ ਕਰੋ ਕਿ ਬੱਚਿਆਂ ਦੇ ਵਿਆਹ ਦਾ ਯੋਗ ਬਣਾਉਣ ਲਈ ਜੋ ਤੁਸੀਂ ਉਪਾਅ ਕਰਨ ਜਾ ਰਹੇ ਹੋ ਇਸ ਉਪਾਅ ਵਿੱਚ ਤੁਸੀਂ ਸਫਲਤਾ ਦੇਣਾ, ਬੱਚਿਆਂ ਦੇ ਤੁਰੰਤ ਵਿਆਹ ਦੇ ਯੋਗ ਬਣਨ। ਉਹਨਾਂ ਦੇ ਜਿੰਨੇ ਵੀ ਜਨਮ ਕੁੰਡਲੀ ਦੇ ਵਿੱਚ ਵਿਆਹ ਦੇ ਦੋਸ਼ ਹਨ ਉਹ ਅਸੀਂ ਨਹੀਂ ਜਾਣਦੇ ਕਿ ਕੀ ਹੋ ਰਿਹਾ ਹੈ, ਪਰ ਤੁਸੀਂ ਜਾਣਦੇ ਹੋ ਕਿ ਉਹ ਸਾਰੇ ਵਿਆਹ ਦੇ ਦੋਸ਼ ਇੱਕੋ ਵਾਰ ਵਿੱਚ ਖਤਮ ਹੋਣ ਅਤੇ ਬੱਚਿਆਂ ਲਈ ਇੱਕ ਚੰਗਾ ਅਤੇ ਜਲਦੀ ਰਿਸ਼ਤਾ ਆਵੇ, ਜਲਦੀ ਉਹਨਾਂ ਦਾ ਵਿਆਹ ਤੈਅ ਹੋ ਜਾਵੇ, ਗੱਲ ਪੱਕੀ ਹੋ ਜਾਵੇ। ਇਸ ਤਰ੍ਹਾਂ ਤੁਹਾਨੂੰ ਹੱਥ ਜੋੜ ਕੇ ਪ੍ਰਾਰਥਨਾ ਕਰਨੀ ਹੈ। ਅਤੇ ਜੇ ਤੁਹਾਡੇ ਇੱਥੇ ਕੋਈ ਰਿਸ਼ਤਾ ਆਇਆ ਹੋਇਆ ਹੋਵੇ, ਤੁਹਾਡੀ ਪਸੰਦ ਦਾ ਹੋਵੇ, ਤਾਂ ਤੁਸੀਂ ਉਸੇ ਰਿਸ਼ਤੇ ਦੇ ਬਾਰੇ ਸੋਚਦੇ ਹੋਏ ਮਨ ਹੀ ਮਨ ਕਲਪਨਾ ਕਰਦੇ ਹੋਏ ਭੋਲੇਨਾਥ ਤੋਂ ਪ੍ਰਾਰਥਨਾ ਕਰੋ ਕਿ ਇਹ ਰਿਸ਼ਤਾ ਪੱਕਾ ਹੋ ਜਾਵੇ। ਅਤੇ ਹੁਣ ਇਹ ਸਭ ਕਰਨ ਤੋਂ ਬਾਅਦ ਤੁਸੀਂ ਉਹਨਾਂ ਦੇ ਸਾਹਮਣੇ ਇੱਕ ਓਮ ਨਮः ਸ਼ਿਵਾਏ ਸ਼ਕਤੀ ਮੰਤਰ ਜੋ ਤੁਹਾਡੇ ਸਾਹਮਣੇ ਜੋ ਮੰਤਰ ਹੁੰਦਾ ਹੈ ਉਹ ਤੁਸੀਂ ਇੰਟਰਨੈਟ ਤੋਂ ਵੀ ਸਰਚ ਕਰ ਸਕਦੇ ਹੋ। ਇਸ ਮੰਤਰ ਦਾ ਤੁਸੀਂ 100 ਵਾਰ ਜਾਪ ਕਰੋ। ਤੇ ਸੰਗਤ ਜੀ, ਬਹੁਤ ਛੋਟਾ ਜਿਹਾ ਮੰਤਰ ਹੈ, ਤੁਸੀਂ ਮਾਲਾ ਲੈ ਲਓ, ਉਂਗਲਾਂ 'ਤੇ ਗਿਣ ਲਓ, ਪਰ ਕਿਵੇਂ ਵੀ 108 ਵਾਰ ਮੰਤਰ ਦਾ ਜਾਪ ਕਰੋ। ਅਤੇ ਮੰਤਰ ਦਾ ਜਾਪ ਕਰਨ ਤੋਂ ਬਾਅਦ ਭੋਲੇਨਾਥ ਅਤੇ ਮਾਂ ਪਾਰਵਤੀ ਦੇ ਅੱਗੇ ਸ਼ਿਵ ਸ਼ਕਤੀ ਦੇ ਸਾਹਮਣੇ ਤੁਰੰਤ ਵਿਆਹ ਦੀ ਕਾਮਨਾ ਦੀ ਪ੍ਰਾਰਥਨਾ ਕਰੋ। ਹੁਣ ਇਹ ਜੋ ਚੀਜ਼ਾਂ ਭੇਟ ਹੋ ਗਈਆਂ ਹਨ, ਇਸ ਤੋਂ ਬਾਅਦ ਭੋਲੇਨਾਥ ਦੀ ਆਰਤੀ ਵਗੈਰਾ ਕਰੋ। ਆਰਤੀ ਕਰਨ ਤੋਂ ਬਾਅਦ ਇਹ ਜੋ ਚੀਜ਼ਾਂ ਹਨ ਤੁਹਾਡੀਆਂ, ਲੌਂਗ, ਮਿਸ਼ਰੀ, ਇਹਨਾਂ ਦੋਹਾਂ ਨੂੰ ਤੁਹਾਨੂੰ ਚੁੱਕ ਕੇ ਇੱਕ ਕਿਸੇ ਕਾਗਜ਼ ਦੀ ਪੁੜੀ ਵਿੱਚ ਰੱਖ ਲੈਣਾ ਹੈ। ਇਸ ਤੋਂ ਬਾਅਦ ਇਸ ਨੂੰ ਰੱਖ ਲਓ ਅਤੇ ਜੋ ਸਿੱਕਾ ਹੈ ਤੁਹਾਨੂੰ ਇਸ ਨੂੰ ਭੋਲੇਨਾਥ ਦੇ ਮੰਦਰ ਵਿੱਚ ਪਹੁੰਚਾ ਦੇਣਾ ਹੈ। ਜਾਂ ਤਾਂ ਕਿਸੇ ਬੱਚੇ ਨੂੰ ਦਾਨ ਕਰ ਦਿਓ, ਕਿਸੇ ਨੂੰ ਵੀ ਦਾਨ ਕਰ ਦਿਓ। ਸਭ ਤੋਂ ਵਧੀਆ ਦਾਨ ਹੈ ਕੋਈ ਬੱਚਾ ਲਵੇ ਜਾਂ ਨਾ ਲਵੇ, ਪਰ ਤੁਸੀਂ ਇਸ ਨੂੰ ਮੰਦਰ ਵਿੱਚ ਦਾਨ ਜ਼ਰੂਰ ਕਰ ਦਿਓ। ਅਤੇ ਜੇ ਕੋਈ ਬੱਚਾ ਲੈਂਦਾ ਹੋਵੇ ਤਾਂ ਬਿਲਕੁਲ ਉਸ ਨੂੰ ਦੇ ਦਿਓ। ਅਤੇ ਜੋ ਲੌਂਗ ਅਤੇ ਤੁਹਾਡੀ ਮਿਸ਼ਰੀ ਹੈ, ਇਸ ਨੂੰ ਜਿਸ ਬੱਚੇ ਲਈ ਤੁਸੀਂ ਇਹ ਉਪਾਅ ਕਰ ਰਹੇ ਹੋ ਉਸ ਬੱਚੇ ਦੇ ਕਮਰੇ ਦੇ ਵਿੱਚ ਰੱਖੋ। ਜਿਸ ਕਮਰੇ ਵਿੱਚ ਬੱਚਾ ਜ਼ਿਆਦਾ ਤੋਂ ਜ਼ਿਆਦਾ ਸਮਾਂ ਬਿਤਾਉਂਦਾ ਹੈ ਉਸ ਕਮਰੇ ਵਿੱਚ ਰੱਖ ਦਿਓ। ਤੁਸੀਂ ਦੇਖੋਗੇ ਤੁਰੰਤ ਵਿਆਹ ਦਾ ਯੋਗ ਬਣਨਾ ਸ਼ੁਰੂ ਹੋ ਜਾਵੇਗਾ। ਤਾਂ ਹੁਣ ਗੱਲ ਆਉਂਦੀ ਹੈ ਕਿ ਇਸ ਦਾ ਪ੍ਰਯੋਗ ਕਿਵੇਂ ਕਰੀਏ, ਇਸ ਦਾ ਕੀ ਕਰਾਂਗੇ। ਤਾਂ ਜਿਵੇਂ ਹੀ ਸਾਹਮਣੇ ਵਾਲੇ ਜਾਣੀ ਰਿਸ਼ਤੇ ਵਾਲੇ ਜੇ ਰਿਸ਼ਤਾ ਲੈ ਕੇ ਆਉਂਦੇ ਹਨ, ਜਦੋਂ ਵੀ 2-4 ਦਿਨਾਂ ਵਿੱਚ, 10 ਦਿਨਾਂ ਵਿੱਚ ਜਾਂ ਨਵਾਂ ਰਿਸ਼ਤਾ ਕੋਈ ਵੀ ਆਵੇ, ਜਿਵੇਂ ਹੀ, ਕਿਉਂਕਿ ਇਸ ਦਾ ਅਸਰ ਤੁਰੰਤ ਹੋਵੇਗਾ, ਨਵਾਂ ਰਿਸ਼ਤਾ ਆਵੇਗਾ, ਤਾਂ ਜਿਵੇਂ ਹੀ ਨਵਾਂ ਰਿਸ਼ਤਾ ਆਵੇ ਤੇ ਇਸ ਮਿਸ਼ਰੀ ਅਤੇ ਲੌਂਗ ਨੂੰ ਉਹਨਾਂ ਲੋਕਾਂ ਦੇ ਕਿਸੇ ਪੀਣ ਵਾਲੇ ਪਦਾਰਥ ਵਿੱਚ, ਜਾਣੀ ਕਿ ਪੀਣ ਵਾਲੇ ਪਦਾਰਥ ਵਿੱਚ ਪ੍ਰਯੋਗ ਵਿੱਚ ਲੈ ਲਓ। ਜਿਵੇਂ ਚਾਹ, ਦੁੱਧ ਵਿੱਚ ਤੁਸੀਂ ਲੌਂਗ ਦਾ ਪ੍ਰਯੋਗ ਵੀ ਕਰ ਸਕਦੇ ਹੋ ਅਤੇ ਮਿਸ਼ਰੀ ਦਾ ਵੀ ਪ੍ਰਯੋਗ ਕਰ ਸਕਦੇ ਹੋ ਮਿੱਠਾ ਕਰਨ ਲਈ। ਅਤੇ ਮੰਨ ਲਓ ਕੁਝ ਠੰਡਾ ਦੇ ਰਹੇ ਹੋ ਤਾਂ ਫਿਰ ਤੁਸੀਂ ਉਸ ਵਿੱਚ ਮਿਸ਼ਰੀ ਦਾ ਪ੍ਰਯੋਗ ਕਰ ਲਓ। ਤਾਂ ਇਹ ਦੋਵੇਂ ਚੀਜ਼ਾਂ ਤੁਸੀਂ ਆਉਣ ਵਾਲੇ ਰਿਸ਼ਤੇਦਾਰਾਂ ਨੂੰ ਪ੍ਰਯੋਗ ਵਿੱਚ ਲਾਓ ਤੇ ਤੁਸੀਂ ਦੇਖੋਗੇ ਕਿ ਉਹਨਾਂ ਦਾ ਦਿਮਾਗ ਇੱਕਦਮ ਬਦਲ ਜਾਵੇਗਾ, ਤੁਰੰਤ ਬੱਚਿਆਂ ਦਾ ਰਿਸ਼ਤਾ ਪੱਕਾ ਕਰਨਗੇ ਤੇ ਗੱਲ ਪੱਕੀ ਹੋਵੇਗੀ। ਸੰਗਤ ਜੀ, ਜੇ ਤੁਸੀਂ ਆਪਣੇ ਬੱਚਿਆਂ ਦਾ ਸਮਾਂ ਰਹਿੰਦੇ ਸਹੀ ਉਮਰ ਤੇ ਜਲਦੀ ਵਿਆਹ ਸੰਪੂਰਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਉਪਾਅ ਨੂੰ ਕਰਕੇ ਦੇਖੋ। ਭੋਲੇਨਾਥ ਅਤੇ ਮਾਂ ਪਾਰਵਤੀ ਦੀ ਸ਼ਿਵ ਸ਼ਕਤੀ ਦੀ ਤੁਰੰਤ ਕਿਰਪਾ ਬਣੇਗੀ, ਬੱਚਿਆਂ ਦੇ ਤੁਰੰਤ ਉਹਨਾਂ ਦਾ ਰਿਸ਼ਤਾ ਵਿਆਹ ਤੈਅ ਹੋਵੇਗਾ, ਪੱਕਾ ਹੋਵੇਗਾ। ਤਾਂ ਸੰਗਤ ਜੀ, ਇਹ ਉਪਾਅ ਜੇ ਤੁਸੀਂ ਦੱਸੇ ਗਏ ਤਰੀਕੇ ਨਾਲ ਸ਼ਰਧਾ ਅਤੇ ਵਿਸ਼ਵਾਸ ਦੇ ਨਾਲ ਕਰ ਲੈਂਦੇ ਹੋ ਤਾਂ ਯਕੀਨ ਮੰਨ ਕੇ ਚੱਲੋ ਤੁਹਾਡਾ ਕੰਮ 100% ਪੂਰਾ ਹੋਵੇਗਾ। ਤਾਂ ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਵਿੱਚ ਦੱਸੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।